ਸੰਗਤ ਜੀ ਗੱਜ ਕੇ ਬਲਾਓ ਫਤਿਹ ਆਖੋ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਅੱਜ ਤੁਹਾਡੇ ਸਾਹਮਣੇ ਅਸੀਂ ਮੇਰੇ ਉਸਤਾਦ ਜੋਗਾ ਸਿੰਘ ਜੋਗੀ ਦੀ ਕਲਮ ਦੇ ਵਿੱਚੋਂ ਝੋਕ ਛੰਦ ਦੇ ਰੂਪ ਵਿੱਚ ਕਵਿਤਾ ਲੈ ਕੇ ਹਾਜ਼ਰ ਹੋਏ ਆ ਅਸੀਂ ਉਮੀਦ ਕਰਦੇ ਆ ਕਿ ਸਾਡੇ ਰੱਬ ਰੂਪ ਸਰੋਤੇ ਇਸ ਝੋਕ ਛੰਦ ਨੂੰ ਰਜਮਾ ਪਿਆਰ ਬਖਸ਼ੋ ਦਾਤਾ ਮੈਂ ਕਲਮ ਉਠਾ ਲਈ ਤੇਰੇ ਸਹਾਰੇ ਤੇ ਅਜ ਜਹੋ ਮੇਰ ਕਰਦੇਓ ਕਰਮਾਂ ਦੇ ਮਾਰੇ ਤੇ ਜੋਗੀ ਨਾ ਮਾਣਾ ਤੱਕਾ ਤੇਰੇ ਦੁਆਰੇ ਤੇ ਹਿੰਦੂਆਂ ਦਾ ਬੇੜਾ ਪਾਰ ਲਾਇਆ ਸੀ ਤਾਰ ਕੇ ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ ਬਾਰੇ ਤੂੰ ਪੁੱਤਰ ਚਾਰੇ ਜਨਮ ਧਾਰ ਕੇ ਪਾਪੀ ਕਈ ਤਾਰੇ ਜੀ ਪੀਖੰਬ ਵਿੱਚ ਫਕਰਾਂ ਵਾਲੇ ਸੰਖੇ ਨਿਵਾਰੇ ਜੀ ਦਰਸ਼ਨ ਕਰ ਰਾਣੀ ਮੈਣੀ ਤਪ ਦੇ ਦਿਲ ਠਾਰੇ ਜੀ ਦੁਗੀਆਂ ਲਈ ਪਿਤਾ ਭੇਜਿਆ ਦਿੱਲੀ ਕਰਵਾਨੀ ਨੂੰ ਸ਼ਹਿਰਾਂ ਦੀ ਨਾਮ ਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ ਕਾਵੀਆਂ ਦੀ ਨੰਮਸਕਾਰ ਹੈ ਛੋਟੀ ਓਮਰ ਮੇ ਜੰਗਾ ਹਾਣੀ ਬਨ ਲੜੀਆਂ ਤੂੰ ਤੇਰਾ ਦੇ ਨਾ ਦਾਤਿਆ ਬੰਨੀਆਂ ਸੀ ਘੜੀਆਂ ਤੂੰ ਗੱਲਾਂ ਨੇ ਚੋਜ ਭਰੀਆਂ ਕੀਤੀਆਂ ਬਰੀਆਂ ਤੂੰ ਬਦੇ ਹੋਏ ਜੰਗ ਕਰਾਂਗੇ ਆਖਿਆ ਲਲਕਾਰ ਕੇ ਦੇਸ਼ ਦੀ ਰਾਖੀ ਕੀਤੀ ਸਰਾਂ ਨੂੰ ਵਾਰ ਕੇ ਬਾਰੇ ਤੂੰ ਪੁੱਤ ਦੇਸ ਤੋਂ ਪਟਣੇ ਤੋਂ ਨੰਦਪੁਰ ਆ ਕੇ ਕਈਆਂ ਨੂੰ ਤਾਰਿਆ ਕੀਤੀ ਜੇ ਬੈਸ ਕਿਸੇ ਨੇ ਕਿਆਲਾ ਨਾਲ ਹਾਰਿਆ ਲੱਖਾਂ ਨੇ ਦਰਸ਼ਨ ਕਰਕੇ ਆਪਾਸ ਵਾਰਿਆ ਅੱਖਾਂ ਨਾਲ ਵੇਖ ਜਰੇਨਾ ਆਵਿਆਂ ਦੀ ਰਾਮ ਸਕਾਰ ਹੈ ਪੰਦਤਾ ਦੇ ਪਰਮਾ ਦੇਵਾਰੇ ਕੈਰਾਂ ਨੂੰ ਘੂਰਿਆ ਸੋਦਣ ਦੀ ਕਰੀ ਤਿਆਰੀ ਬੈਰੀ ਖਾਂ ਗੂਰਿਆ ਕਹਿਰ ਡਰ ਭੋਗ ਕੀਤਾ ਕਰਮਾਂ ਨੂੰ ਝੂਰਿਆ ਦਿੱਤਾ ਏ ਜੀਵਨ ਪਹਿਲਾ ਦਿੱਤਾ ਏ ਜੀਵਨ ਪਹਿਲਾ ਜਾਉਂਦਿਆਂ ਨੂੰ ਮਾਰ ਕੇ ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ ਬਾਰੇ ਤੂੰ ਪੁੱਤ ਧਰਮ ਤੋਂ ਅੰਡੇ ਨਾਲ ਖੋਰ ਪਤਾਸੇ ਪਾਣੀ ਵਿੱਚ ਪਾਗੇ ਤੇ ਪਾਤੀ ਵਿੱਚ ਸ਼ਕਤੀ ਪਿਆਰ ਬਾਣੀ ਦੀ ਲਾਗੇ ਤੇ ਪਹਿਲਾ ਸਿਰ ਕੱਟ ਲਏ ਫਿਰ ਤੇ ਟੀਗਾਗੇ ਤੇ ਲਾਗੇ ਇੱਕ ਬਾਰ ਪਲਾਤਾ ਹਰ ਇੱਕ ਜੋ ਪਰਾਣੀ ਨੂੰ ਪਰਨਗਾਰੇ ਸੰਗਾ ਕੋੜਿਆ ਤੇ ਚੜਦੇ ਰਏ ਕਰਕੇ ਤਿਆਰੀ ਰਾਜੇ ਰਣ ਦੇ ਵਿੱਚ ਵੱੜਦੇ ਰਏ ਰਾਜੇ ਕਈ ਭੀਮ ਚੰਦ ਜੈਸੇ ਸਾਨਾ ਵੇਖ ਸਰਦੇ ਰਏ ਆਉਂਦੇ ਰਹਿ ਜਾਵਰ ਚੜਕੇ ਜਾਂਦੇ ਰਹਿ ਹਾਰ ਕੇ ਆਉਂਦੇ ਰਹਿ ਜਾਵਰ ਚੜਕੇ ਜਾਂਦੇ ਰਹਿ ਹਾਰ ਕੇ ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ ਬਾਰੇ ਤੂੰ ਪੁੱਤ ਧਰਮ ਤੋਂ ਜਰੀਆਂ ਤੇ ਗਲੀਪਾਂ ਦਾਦਾ ਦੇਸ਼ ਲਈ ਬੜੀਆਂ ਤੂੰ ਲਾਈਆਂ ਚਮਕੌਰ ਦੇ ਅੰਦਰੋਂ ਪੀਰਾਂ ਦੀਆਂ ਝੜੀਆਂ ਤੂੰ ਤੋਰੀਆਂ ਸੋਹਣੇ ਦੇਸ ਤੋਂ ਲਾਲਾਂ ਦੀਆਂ ਲੜੀਆਂ ਤੂੰ ਰਣ ਦੇ ਵਿੱਚ ਬੱਚਿਆਂ ਦੀ ਸੀ ਦੇਤਾ ਕਰਾ ਤੇ ਆ ਗਲ ਚੋਲਾ ਮਾਸ਼ੂ ਬਾਰੇ ਜਾਂ ਸੁੱਤੇ ਜੀ ਰੋਣਾ ਦੀ ਛੇਜ ਵਿਛਾ ਲਈ ਪਾਲੇ ਦੀ ਰੁੱਤੇ ਜੀ ਵਰਦੀਆਂ ਕਰੀਆਂ ਬਿਜਲੀ ਘੜਕਾਂ ਦੀ ਉੱਤੇ ਜੀ ਇੱਥੋਂ ਫਿਰ ਤੁਰ ਪੇ ਅੱਗੇ ਦੁੱਖੜੇ ਸਹਾਰ ਕੇ ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ ਬਾਰੇ ਤੂੰ ਪੁੱਤ ਧਰਮ ਤੋਂ ਮਾਹੀ ਅਲਕਾਰੇ ਦੱਸਿਆ ਦਾਤੇ ਨੂੰ ਆਗੇ ਤੇ ਨੀ ਆ ਵਿੱਚ ਸਾਬ ਜਾਦੇ ਆਪ ਜਣਾਗੇ ਤੇ ਮਾਤਾ ਜੀ ਤਰ ਗਏ ਉੱਥੋ ਸ਼ੁਕਰ ਮਨਾਗੇ ਤੇ ਤਰਪੇ ਜਦ ਗਨੀ ਨੀ ਵੀਖਾਂ ਪੰਥ ਦੇ ਬੰਨੀਨੋ ਸ਼ਹਿਰਾਂ ਦੀ ਨਮਸਕ ਦਮਦਮੇ ਬੀੜ ਚ ਸਾਦਰਾ ਦਮਦਮੇ ਭਰਿਆ ਜੀ ਰਹੀ ਸੀ 9 ਮਹੀਨੇ 9 ਦਿਨ ਪਰਖਾ ਕਈ ਕਰੀਆਂ ਜੀ ਇਥੋਂ ਫਿਰ ਅੱਗੇ ਕਦਮਾਂ ਧੱਕਣ ਵੱਲ ਤਰੀਆਂ ਜੀ ਸੋਦਣ ਲਈ ਬਹਿਰੀ ਬੰਦਾ ਤੋਰਿਆ ਸ਼ਾਂਗਾਰ ਕੇ ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ ਬਾਰੇ ਤੂੰ ਪੁੱਤ ਧਰਮ ਤੋਂ ਸਿਰ ਤੋਂ ਸਭ ਕਰਜਾ ਕੌਡੀ ਕੌਡੀ ਕਰ ਮੋੜਿਆ ਦਿੱਤਾ ਜੋ ਹੀਰਾ ਕਿਸੇ ਨੇ ਨਦੀਆਂ ਵਿੱਚ ਰੋੜਿਆ ਟਾਲਾ ਨਾਲ ਮੋੜਾ ਵੰਡੀਆਂ ਲਾਲਚ ਨੂੰ ਤੋੜਿਆ ਜੋਗੀ ਜੇ ਖਾਲੀ ਤੁਰ ਗਏ ਛੱਡ ਕੇ ਜਗ ਭਾਨੀ ਨੂੰ ਸ਼ੈ ਸੰਗਤ ਜੀ ਗੱਜ ਕੇ ਬਲਾਓ ਫਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ